ਨਮਸਕਾਰ ਦੋਸਤੋ, ਮੈਂ ਹਾਂ ਅਸ਼ੋਕ ਤੇ ਤੁਸੀਂ ਦੇਖ ਰਹੇ ਹੋ Pathankot Media। ਦੋਸਤੋ, ਪਹੁੰਚੇ ਹਾਂ ਪਠਾਨਕੋਟ ਦੇ ਸਰਹੱਦੀ ਇਲਾਕੇ, ਪਿੰਡ ਹੈਗਾ ਪਲਾਹ। ਦੱਸ ਦਈਏ ਕਿ ਇੱਥੇ ਤੜਕਸਾਰ ਇੱਕ ਜਿਹੜੀ ਹੈ ਵੱਡੀ ਜਿਹੜੀ ਹੈ ਘਟਨਾ ਜਿਹੜੀ ਵਾਪਰੀ ਹੈ। ਪਿੰਡ ਜਿਹੜਾ ਸਿੰਬਲ ਸਕੂਲ ਤੋਂ ਦੱਸਿਆ ਜਾ ਰਿਹਾ, ਇੱਕ ਵਿਅਕਤੀ ਜਿਹਦੀ ਤਸਵੀਰਾਂ ਦਿਖਾ ਰਹੇ ਹਾਂ ਵੀ ਇਸ ਜਗ੍ਹਾ ਤੇ ਡੈੱਡ ਬੋਡੀ ਮਿਲੀ ਹੈ। ਨਾਲ ਦੀ ਸਕਰੀਨ ਤੇ ਵੀ ਤਸਵੀਰਾਂ ਦਿਖਾ ਰਹੇ ਹਾਂ ਕਿ ਕਿਵੇਂ ਜਿਹੜੀ ਉਹਦੀ ਡੈੱਡ ਬੋਡੀ ਪਈ ਹੋਈ ਸੀਗੀ। ਕਹਿੰਦੇ ਨੇ ਸ਼ੱਕ ਜਤਾਇਆ ਜਾ ਰਿਹਾ ਪਰਿਵਾਰਕ ਮੈਂਬਰਾਂ ਵੱਲੋਂ ਵੀ ਉਸ ਵਿਅਕਤੀ ਨੂੰ ਜਿਹੜਾ ਹੋ ਸਕਦਾ ਉਹਦੇ ਨਾਲ ਲੁੱਟ ਖੋਹ ਕਿਸੇ ਨੇ ਕੀਤੀ ਹੋਏ ਜਾਂ ਉਹਨੂੰ ਲੁੱਟ ਖੋਹ ਕਰਕੇ ਉਸ ਤੋਂ ਬਾਅਦ ਉਹਨੂੰ ਮਾਰ ਕੇ ਇੱਥੇ ਸੁੱਟਿਆ ਗਿਆ। ਇਸ ਤੋਂ ਕੁਝ ਹੀ ਦੂਰੀ ਤੇ ਰੋਡ ਹੈ। ਕਹਿੰਦੇ ਨੇ ਕਿ ਕੱਲ੍ਹ ਹੀ ਜਿਹੜਾ ਇਹ ਵਿਅਕਤੀ ਸੀਗਾ ਗੁਜਰਾਤ ਤੋਂ ਘਰ ਪਰਤਿਆ ਸੀਗਾ ਤੇ ਇਹ ਵੀ ਸੂਤਰਾਂ ਦੀ ਮੰਨੀਏ ਤੇ ਕਹਿੰਦੇ ਨੇ ਵੀ ਘਰ ਪਹੁੰਚਿਆ ਵੀ ਨਹੀਂ ਹੈ। ਘਰ ਦੇ ਬਾਹਰ ਹੀ ਪਤਾ ਨਹੀਂ ਕਿਸੇ ਨਾਲ ਚਲਾ ਗਿਆ ਜਾਂ ਕਿਸੇ ਦਾ ਫੋਨ ਆ ਰਿਹਾ ਸੀ, ਜਿਹੜਾ ਕਿ ਘਰਦਿਆਂ ਦਾ ਕਹਿਣਾ ਉਹਨੂੰ ਬਾਰ-ਬਾਰ ਫੋਨ ਆ ਰਿਹਾ ਸੀਗਾ। ਕਹਿੰਦੇ ਨੇ ਉਸਦੇ ਜੇਬ ਦੇ ਵਿੱਚ ਪੈਸੇ ਵੀ ਸੀਗੇ ਤੇ ਮੋਬਾਈਲ ਵੀ ਸੀਗਾ, ਕੰਨਾਂ ਦੇ ਵਿੱਚ ਜਿਹੜੀਆਂ ਵਾਲੀਆਂ ਸੀਗੀਆਂ ਜਿਹੜੀਆਂ ਇਸ ਵੇਲੇ ਮੌਜੂਦ ਨਹੀਂ ਸੀਗੀਆਂ। ਕਿਆਸ ਲਗਾਏ ਜਾ ਰਹੇ ਘਰ ਵਾਲਿਆਂ ਦੇ ਵੱਲੋਂ ਕਿ ਜਿਹੜਾ ਇਸ ਦਾ ਕਿਤੇ ਨਾ ਕਿਤੇ ਕਤਲ ਕੀਤਾ ਗਿਆ। ਤੇ ਦੂਸਰੇ ਪਾਸੇ ਜੇ ਗੱਲ ਕਰੀਏ, ਸੂਤਰਾਂ ਦੀ ਮੰਨੀਏ ਤੇ ਇਸ ਏਰੀਏ ਦੇ ਵਿੱਚ ਕਹਿੰਦੇ ਨੇ ਨਸ਼ੇ ਦਾ ਵੀ ਜਿਹੜਾ ਅਜੇ ਤੱਕ ਕਾਫੀ ਜਿਹੜਾ ਕਾਰੋਬਾਰ ਚੱਲਦਾ ਪਿਆ, ਲੋਕ ਜਿਹੜੇ ਨਸ਼ੇੜੀ ਹੈਗੇ ਨੇ। ਇਹ ਵੀ ਸੂਤਰਾਂ ਦੇ ਹਵਾਲਿਓਂ ਗੱਲ ਕੀਤੀ ਜਾ ਰਹੀ ਹੈ ਵੀ ਹੋ ਸਕਦਾ ਕਿਸੇ ਨੇ ਇਹਨੂੰ ਵਾਧਾ ਘਾਟਾ ਨਸ਼ਾ ਨਾ ਕਰਵਾਇਆ ਹੈ, ਜਿਸ ਕਰਕੇ ਉਸ ਤੋਂ ਬਾਅਦ ਇਸ ਦੀ ਮੌਤ ਹੋ ਜਾਂਦੀ ਹੈ ਤੇ ਇਸ ਨੂੰ ਇੱਥੇ ਸੁੱਟ ਕੇ ਚਲੇ ਜਾਂਦੇ ਨੇ। ਪੁਲਿਸ ਵੀ ਮੌਕੇ ਤੇ ਪਹੁੰਚਦੀ ਹੈ, ਨਾਲ ਦੀ ਸਕਰੀਨ ਤੇ ਤਸਵੀਰਾਂ ਦਿਖਾ ਰਹੇ ਹਾਂ। ਜਿਹੜੀ ਪੁਲਿਸ ਵੀ ਮੌਕੇ ਤੇ ਪਹੁੰਚੀ ਹੈ, ਜਾਂਚ ਕਰ ਰਹੀ ਹੈ ਕਿ ਆਖਿਰ ਕੀ ਕਾਰਨ ਰਿਹਾ। ਪਰਿਵਾਰਕ ਮੈਂਬਰਾਂ ਨਾਲ ਗੱਲਬਾਤ ਸੁਣਾਉਂਦੇ ਹਾਂ ਤੁਹਾਨੂੰ ਕੀਤੀ ਹੋਈ, ਉਹਨਾਂ ਦਾ ਕੀ ਕਹਿਣਾ, ਕੀ ਆਰੋਪ ਹੈਗੇ ਨੇ, ਕੀ ਉਹਨਾਂ ਦੀ ਮੰਗ ਹੈਗੀ ਹੈ ਤੇ ਕੋਸ਼ਿਸ਼ ਕਰਾਂਗੇ ਜੇਕਰ ਪੁਲਿਸ ਅਧਿਕਾਰੀਆਂ ਨਾਲ ਗੱਲਬਾਤ ਹੋਈ ਵੀ ਉਹਨਾਂ ਦਾ ਕੀ ਕਹਿਣਾ ਇਸ ਸਾਰੀ ਘਟਨਾ ਸੰਬੰਧੀ। ਤਦ ਤੱਕ ਬਣੇ ਰਹੋ ਸਾਡੇ ਨਾਲ ਤੇ ਦੇਖਦੇ ਰਹੋ Pathankot Media।
Sarabjit.
ਤੁਹਾਡੇ ਕੀ ਲੱਗਦੇ?
ਮੇਰੇ ਬ੍ਰਦਰ।
ਕੀ ਗੱਲ ਹੋਈ?
ਕੁਛ ਨਹੀਂ ਭਈਆ, ਕੱਲ੍ਹ ਇਹ ਗੁਜਰਾਤ ਤੋਂ ਆਏ ਆ। ਇਹਨਾਂ ਨੇ ਮੈਨੂੰ ਫੋਨ ਕੀਤਾ ਕਿ ਦੀਦੀ, ਮੈਨੂੰ ਆਣ ਕੇ ਨਾ ਚੱਕੀ ਬੈਂਕ ਤੋਂ ਲੈ ਜਾ। ਮੈਂ ਜਾ ਕੇ ਉੱਥੋਂ 2:30 ਵਜੇ ਚੱਕੀ ਬੈਂਕ ਤੋਂ ਲਿਆ ਇਹਨੂੰ। ਚੱਕੀ ਬੈਂਕ ਤੋਂ ਲੈ ਕੇ ਆਈ ਘਰ, ਚੱਕ ਲੜੀ ਮੇਰੇ ਕੋਲ ਆਇਆ। ਉੱਥੋਂ ਉਹਨੇ ਮੇਰੇ ਬੇਟੇ ਨੂੰ ਨਾਲ ਲਿਆ, ਸਕੂਟੀ ਤੇ ਦੋਨੇ ਮਾਮਾ ਭਣੇਵਾਂ ਆ ਗਿਆ। ਅਸੀਂ ਮਾਵਾਂ ਧੀਆਂ ਦੋਨੋਂ ਬੱਸ 'ਚ ਆ ਗਈਆਂ। ਆਏ ਆ ਖੋਜ ਕੇ ਬਮਿਆਲ ਆਣ ਕੇ ਇਹਨੂੰ ਮੈਂ 7:02 ਤੇ ਇਹਨੂੰ ਫੋਨ ਕੀਤਾ। ਮੈਂ ਕਿਹਾ, ਚੰਨੇ, ਮੈਂ ਬਮਿਆਲ ਉਤਰ ਗਈ ਹਾਂ, ਮੈਨੂੰ ਲੈ ਜਾ। ਕਹਿੰਦਾ, ਦੀਦੀ, ਮੈਂ ਆਇਆ। ਇਹ ਨਹੀਂ ਆਇਆ। ਮੈਂ ਫੋਨ ਕਰੀ ਗਈ, ਫੋਨ ਇਹਦਾ ਬੰਦ ਹੀ ਬੰਦ ਬਸ। ਉਸ ਤੋਂ ਬਾਅਦ ਨਾ ਇਹਦਾ ਪਤਾ ਲੱਗਾ ਕਿੱਧਰ ਗਿਆ, ਕਿੱਧਰ ਨਹੀਂ।
ਕਿੰਨੇ ਵਜੇ ਦੀ ਗੱਲਬਾਤ ਹੋਈ ਹੈ?
ਇਹ 7:02 ਤੇ ਮੈਂ ਇਹਨੂੰ ਫੋਨ ਕੀਤਾ।
ਤੇ ਕੀ ਲੱਗਦਾ ਤੁਹਾਨੂੰ ਵੀ ਇਹਦੇ ਨਾਲ ਮਾਰਕੀਟ ਆਈ ਹੋਈ ਹੈ, ਲੁੱਟ ਖੋਹ ਹੋਈ ਹੈ ਜਾਂ ਕਿਸ ਤਰ੍ਹਾਂ ਦਾ ਤੁਸੀਂ ਦੇਖਦੇ?
ਜਿੱਦਾਂ ਦੀ ਹਾਲਾਤ ਦੇਖੇ ਅਸੀਂ, ਪੈਰਾਂ 'ਚ ਵੀ ਇਹਦੇ ਬਲੱਡ ਨਿਕਲਿਆ, ਹੱਥਾਂ 'ਚ ਵੀ, ਕੰਨ ਵਿੱਚ ਵਾਲੀ ਸੀ, ਸੋਨੇ ਦੀਆਂ ਨੱਤੀਆਂ ਪਾਈਆਂ ਸੀ ਨੇ, ਉਹ ਵੀ ਹੈਨੀ ਇਹਦੀਆਂ।
ਤੁਹਾਨੂੰ ਕਿਸੇ ਤੇ ਸ਼ੱਕ?
ਸ਼ੱਕ ਸਾਨੂੰ ਕਿ ਫੋਨ ਆਂਦਾ ਸੀ ਇਹਨੂੰ ਵਾਰ-ਵਾਰ, ਵਾਰ-ਵਾਰ ਇਹਨੂੰ ਫੋਨ ਆਂਦਾ ਸੀ। ਅਨਿਲ ਪਠਾਣੀ ਇਦਾਂ ਦਾ ਕੁਛ ਨਾਮ ਸੀ ਇਹਦੇ ਡਾਇਲ ਹੁੰਦਾ ਸੀ। ਹੁਣ ਇਹਦਾ ਫੋਨ ਵੀ ਨਹੀਂ ਹੈਗਾ। ਸਾਨੂੰ ਫੋਨ ਵੀ ਚਾਹੀਦਾ। ਫੋਨ 'ਚੋਂ ਅਸੀਂ ਕਾਲਾਂ ਡਿਟੇਲਾਂ ਸਾਰਾ ਕੁਛ ਕਢਾਉਣਾ ਚਾਹੁੰਦੇ ਹਾਂ। ਫਿਰ ਸਾਨੂੰ ਪਤਾ ਲੱਗੇਗਾ ਵੀ ਕੌਣ ਮੁੰਡਾ ਸੀ, ਕਿਹਦੇ ਨਾਲ ਗਿਆ, ਕਿੱਦਾਂ ਹੋਇਆ।
ਤੁਹਾਡੇ ਵੱਲੋਂ ਪੁਲਿਸ ਕੰਪਲੇਂਟ ਕੀਤੀ, ਪੁਲਿਸ ਮੌਕੇ ਤੇ ਪਹੁੰਚੀ ਹੈ?
ਹਾਂਜੀ, ਪੁਲਿਸ ਆਈ ਹੈ ਇੱਥੇ।
ਕੀ ਕਾਰਵਾਈ ਚੱਲ ਰਹੀ ਹੈ?
ਪੁਲਿਸ ਕਰ ਰਹੀ ਹੈ ਆਪਣੀ ਕਾਰਵਾਈ।
ਤੁਸੀਂ ਕੀ ਇਨਸਾਫ ਦੀ ਮੰਗ?
ਇਨਸਾਫ ਚਾਹੁੰਦੇ ਹਾਂ ਕਿ ਪਤਾ ਲੱਗੇ ਕਿੰਨੇ ਕੀਤਾ, ਕਿੱਦਾਂ ਹੋਇਆ। ਸਾਨੂੰ ਇਨਸਾਫ ਚਾਹੀਦਾ ਸਾਡੇ ਭਰਾ ਦਾ।
ਨਾ ਕੀ ਗੱਲਬਾਤ ਹੋਈ ਹੈ?
ਕੁਲਵੰਤ ਸਿੰਘ ਸਰ। ਗੱਲਬਾਤ ਹੋਈ ਸਰ, ਗੁਜਰਾਤ ਗਿਆ ਸੀ।
ਕਰਦੇ ਆ ਸਰ, ਕਰਦੇ ਆ।
ਗੁਜਰਾਤ ਗਿਆ, ਕੱਲ੍ਹ ਸ਼ਾਮੀ 6:30 ਵਜੇ ਖੋਚਕ ਆਇਆ ਹੈ। ਉੱਥੋਂ ਖੋਚਕ ਦਾ ਮੁੰਡਾ ਕਾਲੂ ਪਠਾਨੀਆ ਕਰਕੇ ਨਾਂ ਉਹਦਾ, ਉੱਥੇ ਦਾਰੂ ਵੀ ਪੀਤੀ ਆ।
ਰੋਟੀ ਉਹਦੇ ਨਾਲ ਦਾਰੂ ਪੀਤੀ ਇਹਨੇ।
ਮੇਰਾ ਬੇਟਾ ਦੋਤਾ ਮੇਰਾ ਨਾਲ ਹੀ, ਕਹਿੰਦਾ ਦਾਰੂ ਪੀਤੀ ਪਹਿਲਾਂ, ਫਿਰ ਇਹ ਇੱਧਰ ਨੂੰ ਆਏ ਨੇ, ਫਿਰ ਇਹ ਇੱਧਰ ਨੂੰ ਆਏ ਨੇ ਪਲਾਹ ਸਾਈਡ ਨੂੰ, ਪਲਾਹ ਸਾਈਡ ਘੁੰਮੇ ਫਿਰੇ ਨੇ।
ਇਹ ਪਿਓ ਦਾ ਟੀਵੀ ਵਾਲਾ ਪੱਤਰਕਾਰ ਆਇਆ, ਉਹ ਕਹਿੰਦੇ ਵੀ ਦਾਰੂ ਪੀਤੀ ਰਾਤ ਦੇ ਇੱਥੇ ਇਕੱਠੇ ਆਣ ਕੇ।
ਫਿਰ ਇੱਥੇ ਕਿਤੇ ਆਪਣੇ ਬੈਠੇ ਖਲੋਤੇ ਇੱਥੇ ਖਾਧੀ ਪੀਤੀ ਜਾਣਾ। ਸਾਨੂੰ ਕੋਈ ਪਤਾ ਨਹੀਂ। ਮੈਨੂੰ ਨਿਆਣੇ ਕਹਿੰਦੇ ਵੀ ਜਾ ਡੈਡੀ ਪਤਾ ਕਰੀ। ਮੈਂ ਕਿਹਾ ਚੱਲ ਆਪਾਂ ਆਂਦਾ ਅੱਗੇ ਕਈ ਵਾਰ 10 ਵਜੇ ਆ ਜਾਂਦਾ, ਕ੍ਰੈਸ਼ਰ ਤੋਂ ਜਾਂਦਾ ਕਿ ਕੰਮ ਕਰਦਾ ਰਿਹਾ ਤੇ ਕੀੜੀਆਂ ਇੱਥੇ ਕੋਟਪੁਰ ਨੂੰ ਕਈ ਵਾਰ 11 ਵਜੇ 12 ਵਜੇ ਆ ਜਾਂਦਾ ਰਿਹਾ ਕ੍ਰੈਸ਼ਰ।
ਹਾਂ, ਅਜੇ ਗੱਲ ਉਹ ਸਰ ਉਹਦੇ ਪੈਰਾਂ ਪੂਰਾਂ ਦੇ ਨਿਸ਼ਾਨ ਆ।
ਮੈਂ ਕਿਹਾ ਆ ਜਾਏਗਾ, 10 11 ਵਜੇ ਆ ਜਾਏਗਾ।
ਸੱਤੇ।
ਤੁਹਾਡਾ ਕੀ ਲੱਗਦਾ?
ਮੇਰਾ ਬੇਟਾ ਸਰ।
ਹਾਂ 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 ਹਾਂ
ਉਹਦੇ ਵਿੱਚੋਂ ਘਰ ਪੁੱਜਿਆ ਨਹੀਂ ਇਹ। ਫਿਰ ਦਿਨ ਚੜਿਆ, ਮੈਂ ਕਿਹਾ ਚੱਲ ਆ ਜਾਏਗਾ। ਮੈਂ ਚੱਲ ਗਿਆ ਖੇਤ 'ਚ ਪੈਲੀ ਲਾਣਾ, ਮੈਂ ਜਾ ਕੇ ਮੋਟਰ ਛਣੀ ਪੈਲੀ ਵਾਹਣ ਡਿਆ ਸੀ।
ਹਾਂਜੀ ਹਾਂਜੀ, ਮੈਂ ਦੱਸਦਾ ਸਰ ਤੁਹਾਨੂੰ, ਹੁਣੇ ਦੱਸਦਾ।
ਮੈਨੂੰ ਬਾਹਰ ਫੋਨ ਗਿਆ, ਮੁੰਡਾ ਲੈਣ ਗਿਆ ਬਲਜੀਤ, ਮੈਨੂੰ ਕਹਿੰਦਾ ਪੂਰਾ ਹੋ ਗਿਆ।
ਇਹ ਦਾਰੂ ਜੇਨ ਕੁਝ ਪੀਤੀ ਇਹਨਾਂ ਨੇ।
ਹਾਂਜੀ ਸਰ। ਉਹ ਲੁੱਟ ਖੋਹ ਲੱਭਣੇ, ਖੂਨ ਕੱਢਿਆ ਦਾ, ਉਹਦੀ ਬਾਲੀ ਲਾ ਕੇ ਮੋਬਾਈਲ ਨਹੀਂ ਉਹਦਾ, ਪੈਰਾਂ ਤੋਂ ਖੂਨ ਕੱਢੇ ਦਾ, ਕੰਨਾਂ ਤੋਂ ਖੂਨ ਕੱਢੇ ਦਾ, ਬਾਲੀ ਸੋਨੇ ਦੀ ਲੈ ਕੇ ਦਾ, ਉਹਦਾ ਮੋਬਾਈਲ ਫਰਸ਼ ਕੋਈ ਨਹੀਂ ਹੈਗਾ।
ਕਰਦੇ ਕਰਦੇ ਆ ਸਰ, ਕਰਦੇ ਆ।
ਅੰਨਾ ਨੂੰ ਸਬੂਤ ਹੁੰਦਾ ਵੀ ਉਹ ਜਦੋਂ ਉੱਥੋਂ ਆਇਆ 22,000 ਰੁਪਏ ਦੇ ਕੋਲ ਹੀ ਖਾਤੇ 'ਚ, ਪਰ 10,000 ਰਹਿ ਗਿਆ ਦਾ ਕਿ 5,000 ਰਹਿ ਗਿਆ ਦਾ ਸੀ।
ਇਹਦਾ ਨਾਮ ਸਰ ਚਰਨਜੀਤ ਸਿੰਘ ਸਾਨੂੰ ਕੁਲਵੰਤ ਇਹ ਸਰ ਜੱਟ
ਉੱਥੋਂ ਮਤਲਬ ਰਿਪੋਰਟ ਚਲੀ ਹੈ, ਜਿਸ ਮਾਲਕ ਕੋਲ ਕੰਮ ਕਰਦਾ, ਉਹਨਾਂ ਆਖਿਆ ਵੀ ਇਹਦਾ 22,000 ਰੁਪਏ ਬਣਿਆ, 22,000 ਮੈਂ ਦੇ ਦਿੱਤਾ ਇਹਨੂੰ।
ਸੱਤੇ।
ਹਾਂਜੀ, ਹੁਣ ਪਤਾ ਨਹੀਂ ਇਹਦੇ ਅਕਾਊਂਟ 'ਚ 2,000 ਰੁਪਈਆ ਕਿ ਚਾਰ ਉਹ ਪਤਾ ਨਹੀਂ, ਦੇਖਿਆ ਨਹੀਂ। ਬਾਕੀ ਪੈਸੇ ਵੀ ਇਹਦੇ ਕੋਲ ਹੈਗੇ, ਉਹ ਵੀ ਲੈ ਗਿਆ।
ਹੁਣ ਸਰ, ਇੱਕ ਡੈੱਡ ਬੋਡੀ ਮਿਲੀ ਹੈ ਜਿਹੜੀ ਸਵੇਰੇ, ਕੀ ਮਾਮਲਾ ਸੀਗਾ?
ਬ੍ਰਦਰ, ਇਸ ਤਰ੍ਹਾਂ ਸੀਗਾ, ਆਪਣੇ ਚੌਂਕੀ ਇੰਚਾਰਜ ਨੂੰ ਇਨਫੋਰਮੇਸ਼ਨ ਆਈ ਸੀਗੀ ਬੰਬਿਆਲ ਨੂੰ ਕਿ ਇਸ ਤਰ੍ਹਾਂ ਇਸ ਤਰ੍ਹਾਂ ਕਰਕੇ ਪਿੰਡ ਪਲਾਹ ਦੇ ਲਾਗੇ ਜਿਹੜੀ ਇੱਕ ਡੈੱਡ ਬੋਡੀ ਪਈ ਹੈ। ਮੌਕੇ 'ਤੇ ਮੁੜ ਕੇ ਫਿਰ SHO ਸਾਹਿਬ ਆਪਣੇ ਰੋਡ ਜੈਮਲ ਸਿੰਘ ਤੇ ਚੌਂਕੀ ਇੰਚਾਰਜ ਪਹੁੰਚਦੇ ਨੇ। ਉੱਥੇ ਜਾ ਕੇ ਦੇਖਦੇ ਜਦੋਂ ਪਤਾ ਲੱਗਦਾ ਕਿ ਉਹ ਡੈੱਡ ਬੋਡੀ ਜਿਹੜੀ ਆ ਉਹ ਚਰਨਜੀਤ ਸਿੰਘ ਨਾਂ ਦਾ ਵਿਅਕਤੀ ਹੈ ਜਿਹੜਾ ਰਹਿਣ ਵਾਲਾ ਪਲਾਹ ਦਾ, ਉੱਥੇ ਉਹਦਾ ਫਾਦਰ ਵੀ ਮੌਜੂਦ ਸੀਗਾ। ਦੇਖਣ ਵਿੱਚ ਆਇਆ ਕਿ ਚਰਨਜੀਤ ਜਿਹੜਾ ਇਹ ਗੁਜਰਾਤ ਦੇ ਵਿੱਚ ਕਿਸੇ ਕੰਪਨੀ ਦੇ ਵਿੱਚ ਪੋਕਲੈਂਡ ਮਸ਼ੀਨ ਚਲਾਉਂਦਾ ਸੀਗਾ ਔਰ ਉੱਥੇ ਹੀ ਆਪਣੇ ਖੋਜਕੀ ਚੱਕ ਪਿੰਡ ਦਾ ਵੀ ਇੱਕ ਕਾਲੂ ਪਠਾਨੀਆ ਨਾਂ ਦਾ ਜਿਹੜਾ ਸੀਗਾ ਬੰਦਾ, ਉਹ ਵੀ ਉੱਥੇ ਕੰਮ ਕਰਦਾ ਸੀਗਾ, ਜਿੱਥੇ ਉਹਨਾਂ ਦੀ ਕੋਈ ਆਪਸ 'ਚ ਰੰਜਿਸ਼ਬਾਜੀ ਸੀਗੀ। Then after that ਉਹ ਰਾਤੀ ਕਿਤੇ ਉਹਨਾਂ ਨੂੰ ਆਪਸ ਵਿੱਚ ਉਹਨੂੰ ਸੱਦਿਆ ਉਹਨੇ ਤੇ ਸੱਦ ਕੇ ਤੇ ਆਪਸ 'ਚ ਗੱਲਾਂ ਬਾਤਾਂ ਹੋਈਆਂ। ਮੇ ਵੀ ਉਸ ਤੋਂ ਬਾਅਦ ਕਿਤੇ ਉਹਨਾਂ ਦੀ ਆਪਸ 'ਚ ਝੜਪ ਹੋਈ ਹੈ, ਜਿਹਦੇ ਵਿੱਚ ਚਰਨਜੀਤ ਦੀ ਡੈਥ ਹੋ ਜਾਂਦੀ ਹੈ। ਸੋ ਆਪਾਂ ਟੀਮਾਂ ਭੇਜ ਦਿੱਤੀਆਂ ਨੇ ਕਾਲੂ ਪਠਾਣੀ ਨੂੰ ਅਰੈਸਟ ਕਰਨ ਵਾਸਤੇ। ਅਗਰ ਜੋ ਵੀ ਤੱਥ ਸਾਹਮਣੇ ਆਉਣਗੇ, ਤੁਹਾਡੇ ਨਾਲ ਸਾਂਝੇ ਕਰ ਦਿੱਤੇ ਜਾਣਗੇ। Thank you very much.